ਮੇਰੇ ਜ਼ਿਲੇ ਨਵੇਂ ਸ਼ਹਿਰ ਦੇ ਪ੍ਰਧਾਨ ਸਾਡੇ ਮੰਗੂਪੁਰ ਸਾਹਿਬ ਪੁਰਾਣੇ ਪ੍ਰਧਾਨ ਪੱਲੀ ਚੱਕੀ ਜੀ ਸੱਤ ਲੋਚਨ ਸਿੰਘ ਸੁਰਗਵਾਸੀ ਉਹਨਾਂ ਦੇ ਧਰਮ ਪਤਨੀ ਨੀਨਾ ਜੀ ਤੇ ਬਹੁਤ ਸਾਰੇ ਸਾਡੇ ਹੋਰ ਇੱਥੇ ਸਾਥੀ ਸਾਡੇ ਬਲਾਕਾਂ ਦੇ ਪ੍ਰਧਾਨ ਬੈਨਾ ਕਾਂਗਰਸ ਭਾਕੀ ਸਾਹਿਬੇ ਸਾਥੀ ਇੱਥੇ ਆਏ ਨੇ ਅਸੀਂ ਸਾਰੇ ਇੱਥੇ ਆ ਕੇ ਅੱਜ ਹਾਜ਼ਰੀ ਭਰਨ ਵਾਸਤੇ ਸ੍ਰੀ ਨਾਭ ਕਮਲ ਰਾਜਾ ਸਾਹਿਬ ਦੇ ਪੁੱਤਰ ਸੰਤ ਅਜੇ ਸਾਰੇ ਇੱਥੇ ਆਪਣੀ ਹਾਜ਼ਰੀ ਭਰਨ ਵਾਸਤੇ ਆਏ ਪਿਛਲੇ ਦਿਨੀ ਜਿਸ ਕਿਸਮ ਦੇ ਹਾਲਾਤ ਬਣੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਸਾਰਾ ਪੰਜਾਬੀ ਜਗਤ ਵਿਸ਼ੇਸ਼ ਤੌਰ ਸਾਡਾ ਸਿੱਖ ਭਾਈਚਾਰਾ ਜਿਹੜਾ ਬਹੁਤ ਬਰਬਾਦਤ ਹੋਇਆ ਸਾਡੇ ਸਿੱਖ ਇੰਸਟੀਚਿਊਸ਼ਨਸ ਜਿਹੜੇ ਨੇ ਉਹ ਸਮੁੱਚੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਗੈਰ ਪੰਜਾਬੀਆਂ ਨੂੰ ਸਿੱਖ ਭਾਈਚਾਰੇ ਨੂੰ ਗੈਰ ਸਿੱਖ ਭਾਈਚਾਰੇ ਨੂੰ ਸਾਰੇ ਹੀ ਉਥੇ ਨਕਮਸਤਕ ਹੁੰਦੇ ਨੇ ਉਹਨਾਂ ਦਾ ਇੱਜ਼ਤ ਉਹਨਾਂ ਦਾ ਮਾਨ ਉਹਨਾਂ ਦਾ ਸਨਮਾਨ ਕਰਦੇ ਮੇਰਾ ਵੀ ਐਜ਼ ਲੀਡਰ ਫॉर ਓਪੋਜੀਸ਼ਨ ਇਹ ਮੰਨਣਾ ਹੈ ਕੇ ਧਾਰਮਿਕ ਅਫੇਅਰਸ ਕਿਸੇ ਕਮਿਊਨਿਟੀ ਦੇ ਹੋ ਕਿਸੇ ਧਰਮ ਦੇ ਹੋ ਸਰਕਾਰ ਨੂੰ ਉਹਦੇ ਤੇ ਜ਼ਰੂਰ ਗੁਰੇਜ਼ ਕਰਨਾ ਚਾਹੀਦਾ ਮداਖਲਤ ਕਰਨ ਦੇ ਵਿੱਚ ਜੀ ਮਿਸਟਰ ਪੰਜਾਬ ਨੇ ਪਿਛਲੇ ਦਿਨੀ ਜਿਸ ਕਿਸਮ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਿਸ ਕਿਸਮ ਦੇ ਅਲੀਗੇਸ਼ਨਸ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਤੇ ਲਾਏ ਨੇ ਜਿਹੜੇ ਬਹੁਤ سارے ਅਲੀਗੇਸ਼ਨਸ ਗਲਤ ਵੀ ਸਾਬਤ ਹੋਏ ਸਾਡੀ ਪਾਰਟੀ ਇੰਟਰਨੈਸ਼ਨਲ ਕਾਂਗਰਸ ਇੱਕ ਸੈਕੂਲਰ ਅਤੇ ਨੈਸ਼ਨਲਿਸਟ ਜਮਾਤ ਹੈ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਤੇ ਆਪ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਆਲਰੇਡੀ ਬਹੁਤ ਵੱਡੇ ਸੰਕਟ ਚੋਂ ਗੁਜ਼ਰ ਰਿਹਾ ਹੈ ਪਾਸਟ ਹਿਸਟਰੀ ਵੀ ਸਾਡੀ ਇਹੋ ਜੀ ਹੈ ਪੰਜਾਬ ਬਹੁਤ ਭਾਰੀ ਸੰਕਟ ਚੋਂ ਗੁਜ਼ਰਿਆ ਬਹੁਤ ਵੱਡੇ ਪੇਮਾਨੇ ਤੇ ਪੰਜਾਬੀਆਂ ਦਾ ਨੁਕਸਾਨ ਇੱਥੇ ਹੋਇਆ ਹੈ ਕਿਰਪਾ ਕਰੋ ਥੋੜੀ ਜਿਹੀ ਮੈਜੋਰਿਟੀ ਵਖਾਓ ਥੋੜਾ ਜਿਹਾ ਧੀਰਜ ਵਖਾਓ ਸੁਚੱਜੇ ਢੰਗ ਨਾਲ ਆਪਾਂ ਚੀਜ਼ ਮੈਨੇਜਟਰੀ ਕਰੀਏ ਪੰਜਾਬ ਦੇ ਵਿੱਚ ਆਪਸੀ ਭਾਈਚਾਰੇ ਦੀ ਬਹੁਤ ਵੱਡੀ ਲੋੜ ਹੈ ਇਹ ਇੱਕ ਇਹੋ ਜਿਹਾ ਸੂਬਾ ਹੈ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ ਇੱਥੋਂ ਦਾ ਜਿਹੜਾ ਮੁਖੀ ਹੁੰਦਾ ਹੈ ਮੁੱਖ ਮੰਤਰੀ ਜਿਹੜਾ ਹੁੰਦਾ ਉਹਦਾ ਇੱਕ ਬਹੁਤ ਸੈਂਸਿਟਿਵ ਜੌਬ ਹੈ ਕੋਈ ਵੀ ਬਿਆਨਬਾਜ਼ੀ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ ਉਹ ਬਹੁਤ ਠਰਾਬ ਦੇ ਨਾਲ ਬਹੁਤ ਸੋਚ ਸਮਝ ਕੇ ਕਰਨੀ ਚਾਹੀਦੀ ਚੰਦ ਦਿਨਾਂ ਦਾ ਅਸੀਂ ਇਹ ਸਾਰਾ ਇਸ ਚੀਜ਼ ਵੇਖੀ ਹੈ ਅਲੀਗੇਸ਼ਨ ਲਾ ਦਿੱਤੇ ਬਹੁਤ ਕੁਝ ਆਪਣੇ ਨਾਲ ਖੜਿਆ ਐ ਅਲਟੀਮੇਟਲੀ ਕੋਈ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਨੇ ਖੇਲੇ ਤਾਂ ਮੈਂ ਚਾਹਾਂਗਾ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ ਅਸੀਂ ਕੋਈ ਕਿਸੇ ਕਿਸਮ ਦੀ ਰਾਜਨੀਤਿਕ ਮੈਂ ਗੱਲ ਨਹੀਂ ਕਰਨਾ ਚਾਹਾਂਗਾ ਮੈਂ ਇਹ ਬੇਨਤੀ ਕਰਾਂਗਾ ਕਿ ਮੁੱਖ ਮੰਤਰੀ ਜੀ ਕੰਮ ਇਹੋ ਜਿਹਾ ਕਰੋ ਜਿਹਦੇ ਨਾਲ ਜ਼ਖਮਾਂ ਤੇ ਮਲਮ ਲੱਗੇ ਨਵੇਂ ਜ਼ਖਮ ਪੈਦਾ ਕਰਨ ਦੀ ਪੰਜਾਬ ਚ ਕੋਸ਼ਿਸ਼ ਨਾ ਕਰੋ ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਸਰ ਬਡਾਲਾ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਹੈ ਕੱਲ ਸੇ ਹਾਂਜੀ ਬਡਾਲਾ ਦਾ ਬਿਆਨ ਆ ਰਿਹਾ ਕਿ ਇਹ ਮਜ਼ਾਰ ਹੈ ਜਾਂ ਗੁਰਦੁਆਰਾ ਸਾਹਿਬ ਹੈ ਕੀ ਹੈ ਮੈਂ ਕਹਿਣਾ ਚਾਹੁੰਦਾ ਮੈਂ ਇਸ ਤੋਂ ਅੱਗੇ ਮੈਂ ਇਸ ਕਿਸੇ ਗੱਲ 'ਚ ਮੈਂ ਤੇ ਜਿੰਨੀ ਕ ਆਪਣੀ ਗੱਲ ਰੱਖਣੀ ਸੀ ਓਨੀ ਰੱਖ ਦਿੱਤੀ ਬਹੁਤ ਬਖਸ਼ਿਆ ਜੀ ਤੁਸੀਂ ਇੱਥੇ ਆਏ ਆ ਤੁਸੀਂ ਆਏ ਆ ਤੁਸੀਂ ਕਿਸ ਤਰ੍ਹਾਂ ਦਾ ਸਤਕਾਰ ਦੇਖਿਆ ਗੁਰੂਬਾਰੇ ਜੀ ਗੁਰੂ ਗ੍ਰੰਥ ਸਾਹਿਬ ਦੇ ਵੇਖੋ ਗੱਲ ਐ ਇਸ ਤਰ੍ਹਾਂ ਮੈਂ ਆਪਣੀ ਗੱਲ ਰੱਖ ਦਿੱਤੀ ਐ ਇਸ ਤੋਂ ਅੱਗੇ ਮੈਂ ਕੋਈ ਗੱਲ ਨਹੀਂ ਰੱਖਾਂਗਾ